ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬੀ ਦੀ ਕਹਾਵਤ ਹੈ ਵੀ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਿ ਜਾਂ ਇਕੱਲੀ। ਕੱਲ੍ਹ ਤੁਹਾਡੇ ਨਾਲ ਅਸੀਂ ਕੇਰਲਾ ਤੇ ਤਾਮਿਲਨਾਡੂ ਦੇ ਗਵਰਨਰਾਂ ਦੀ ਜਿਹੜੀ ਹੈ ਆਪਣੀ ਡਿਊਟੀ ਤੋਂ ਭੱਜਣ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਉਹਨਾਂ ਨੇ ਸਰਕਾਰ ਦੇ ਲਿਖੇ ਹੋਏ ਭਾਸ਼ਣ ਇੱਕ ਨੇ ਤਾਂ ਪੜ੍ਹਨ ਤੋਂ ਹੀ ਇਨਕਾਰ ਕਰ ਦਿੱਤਾ ਤਾਮਿਲਨਾਡੂ ਵਾਲੇ ਨੇ, ਦੂਜੇ ਨੇ ਆਪਦੇ ਹਿਸਾਬ ਨਾਲ ਉਹਦੇ ਚੋਂ ਕੱਟ ਛਾਂਟ ਕਰਕੇ ਪੜ੍ਹ ਦਿੱਤਾ ਉਹ। ਤੇ ਬਾਅਦ ਦੇ ਵਿੱਚ ਮੁੱਖ ਮੰਤਰੀਆਂ ਨੂੰ ਕਹਿਣਾ ਪਿਆ ਵੀ ਜਿਹੜਾ ਅਸੀਂ ਤੁਹਾਨੂੰ ਵੰਡਿਆ ਭਾਸ਼ਣ, ਇਹੀ ਠੀਕ ਹੈ। ਹੁਣ ਇਹੀ ਲਾਗ ਦੀ ਬਿਮਾਰੀ ਅੱਗੇ ਨਾਲ ਲੱਗਦਾ ਸੂਬਾ ਜਿਹੜਾ ਕਰਨਾਟਕ ਹੈ, ਉੱਥੋਂ ਦੇ ਗਵਰਨਰ ਨੂੰ ਚਿੰਬੜ ਗਈ, ਜਿਹਦਾ ਨਾਂ ਥਾਵਰ ਚੰਦ ਗਹਿਲੋਤ ਹੈ। ਉਹ ਗਹਿਲੋਤ ਸਾਹਿਬ ਕੋਲ ਕਿਉਂਕਿ ਇਹ ਭਾਸ਼ਣ ਜਾਂਦਾ ਹੈਗਾ, ਭਾਸ਼ਣ ਕਿਉਂਕਿ ਸਰਕਾਰ ਲਿਖਦੀ ਹੈ, ਸਰਕਾਰ ਨੇ ਆਪਣੀ ਨੀਤੀ ਦੇ ਹਿਸਾਬ ਨਾਲ ਲਿਖਣਾ ਹੁੰਦਾ ਹੈ। ਹੁਣ ਉਸ ਭਾਸ਼ਣ ਦੇ ਵਿੱਚ ਮਨਰੇਗਾ ਖਤਮ ਕਰਕੇ ਜੀ ਰਾਮ ਜੀ ਕਾਨੂੰਨ ਬਣਾਉਣ ਦੀ ਨਿਖੇਧੀ ਕਰੀ ਹੋਈ ਸੀਗੀ ਤੇ ਇਸੇ ਤਰ੍ਹਾਂ ਨਾਲ ਜਿਹੜੀਆਂ ਕੇਂਦਰੀ ਫੰਡ ਆਉਂਦੇ ਹੈ ਕਰਨਾਟਕਾ ਨੂੰ, ਉਹਦੇ ਉੱਤੇ ਕੇਂਦਰ ਸਰਕਾਰ ਦੀ ਨੁਕਤਾਚੀਨੀ ਸੀ ਤੇ ਇਸੇ ਤਰ੍ਹਾਂ ਨਾਲ 15ਵੇਂ ਫਾਈਨਾਂਸ ਕਮਿਸ਼ਨ ਦੇ ਵਿੱਚ ਜਿਹੜੀ ਐਲੋਕੇਸ਼ਨ ਹੈ ਉਹਦੇ ਬਾਰੇ ਕੁਝ ਗੱਲਾਂ ਸੀ। ਤੇ ਇਹ ਜਿਹੜੀਆਂ ਚੀਜ਼ਾਂ ਨੇ ਕੇਂਦਰ ਸਰਕਾਰ ਦੇ ਵਿਰੁੱਧ ਬੋਲਣੀਆਂ, ਅਗਲਿਆਂ ਨੂੰ ਲੱਗਿਆ ਵੀ ਅਸੀਂ ਜਿਸ ਦਾ ਖਾਈਏ ਉਸੇ ਦਾ ਗੁਣ ਗਾਈਏ, ਵੀ ਕੇਂਦਰ ਦਾ ਅਸੀਂ ਖਾਂਦੇ ਹਾਂ, ਵੈਸੇ ਤਾਂ ਸੂਬੇ ਦੀ ਸਰਕਾਰ ਤੇ ਭਾਰ ਹੈ ਉਹ, ਪਰ ਕੇਂਦਰ ਦੀ ਮਿਹਰਬਾਨੀ ਨਾਲ ਉੱਥੇ ਬੈਠੇ ਹੈ, ਇਸ ਕਰਕੇ ਕੇਂਦਰ ਦੇ ਵਿਰੁੱਧ ਬੋਲਣਾ ਵਿਚਾਰਿਆਂ ਨੂੰ ਔਖਾ ਲੱਗਿਆ ਤੇ ਉਹਨੇ ਕਿਹਾ ਮੈਂ ਵੀ ਨਹੀਂ ਭਾਸ਼ਣ ਪੜ੍ਹਦਾ। ਸੋ ਇਹ ਜਿਹੜੀ ਗੱਲ ਹੈ, ਹੁਣ ਤੱਕ ਦੇ ਇਤਿਹਾਸ ਦੇ ਵਿੱਚ ਇਹ ਪਹਿਲਾਂ ਸ਼ੁਰੂ 'ਚ ਕੀਤਾ ਸੀਗਾ ਤ੍ਰਿਪੁਰਾ ਦੇ ਇੱਕ ਗਵਰਨਰ ਨੇ, ਉੱਥੋਂ ਦੇ ਉਦੋਂ ਕਾਮਰੇਡ ਮੁੱਖ ਮੰਤਰੀ ਸੀਗੇ ਮਾਨਕ ਸਰਕਾਰ ਜੀ, ਤੀਜੀ ਵਾਰ ਮੁੱਖ ਮੰਤਰੀ ਸੀ ਤੇ ਉਦੋਂ ਉਹਨਾਂ ਨੇ ਆਜ਼ਾਦੀ ਦਿਵਸ ਭਾਸ਼ਣ ਤੋਂ ਪਹਿਲਾਂ ਜਿਹੜਾ ਇਹ ਦੇਣਾ ਸੀਗਾ ਤੇ ਉਹ ਸਰਕਾਰ ਵਾਲਾ ਭਾਸ਼ਣ ਪੜ੍ਹਨ ਤੋਂ ਇਨਕਾਰ ਕਰਤਾ ਸੀਗਾ। ਉਦੋਂ ਬਾਅਦ ਤਾਂ ਫਿਰ ਇਹ ਲਗਾਤਾਰ ਲਾਈਨ ਹੀ ਚੱਲ ਪਈ। ਸੋ ਅਸੀਂ ਅਜਿਹੇ ਗਵਰਨਰਾਂ ਦੇ ਜਿਹੜੇ ਇਹ ਅਹੁਦੇ ਰੱਖੇ ਹੋਏ ਆ ਕੇਂਦਰ ਦੀ ਦਖਲਅੰਦਾਜ਼ੀ ਵਾਸਤੇ ਸੂਬਿਆਂ ਦੇ ਵਿੱਚ, ਇਹਨਾਂ ਦੇ ਖਾਤਮੇ ਦੀ ਹੀ ਮੰਗ ਕਰਦੇ ਹਾਂ ਵੀ ਇਹ ਤਾਂ ਖਾਤਮੇ ਹੀ ਹੋਣੇ ਚਾਹੀਦੇ ਆ, ਇਹਨਾਂ ਦਾ ਕੋਈ ਮਤਲਬ ਨਹੀਂ ਗਾ ਇੱਥੇ ਸੂਬਿਆਂ ਦੇ ਵਿੱਚ। ਤੇ ਅਗਲੀ ਗੱਲ ਅਸੀਂ ਕਹਿਣਾ ਇਹ ਚਾਹੁੰਦੇ ਹਾਂ, ਜਿਹੜੀ ਨੈਕਸਟ ਹੈ, ਇੱਕ ਹੋਰ ਕਹਾਵਤ ਵੀ ਹੈ ਪੰਜਾਬੀ ਦੀ ਵੀ ਉਹ ਫਿਰੇ ਨੱਥ ਕਢਾਉਣ ਨੂੰ ਤੇ ਉਹ ਫਿਰੇ ਨੱਕ ਵਢਾਉਣ ਨੂੰ। ਭਾਰਤ ਸਰਕਾਰ ਜ਼ੋਰ ਲਾਈ ਜਾਂਦੀ ਹੈ ਆਪਣੇ ਬੜੇ ਬੜੇ ਜਿਹੜੇ ਵੱਡੇ ਅਦਾਰੇ ਹੈ, ਜਿੱਥੇ ਬਾਹਰਲੇ ਪੈਸਾ ਨਹੀਂ ਲੱਗਣਾ ਚਾਹੀਦਾ ਉੱਥੇ ਪੈਸਾ ਲਾ ਰਹੀ ਹੈ। LIC ਜਿਹਦੇ 'ਚ ਕੋਈ ਲੋੜ ਨਹੀਂ, ਉੱਥੇ ਕਹਿਤਾ ਵੀ ਅਸੀਂ FDI 100% ਖੋਲ੍ਹ ਦਿੱਤੀ। ਕੁਛ ਡਿਫੈਂਸ ਦੇ ਖੇਤਰਾਂ 'ਚ ਵੀ FDI ਖੋਲ੍ਹ ਦਿੱਤੀ, ਫੋਰਨ ਡਾਇਰੈਕਟ ਇਨਵੈਸਟਮੈਂਟ, ਜਾਣੀ ਵਿਦੇਸ਼ੀ ਪੂੰਜੀ ਲੱਗਣੀ, ਪਰ ਹੋ ਇਸ ਤੋਂ ਉਲਟ ਰਿਹਾ। ਇਹ ਆ ਜਿਹੜਾ ਪਿਛਲਾ ਲੰਘਿਆ ਸਾਲ ਹੈ, ਇਸ ਦੇ ਸਤੰਬਰ, ਅਕਤੂਬਰ, ਨਵੰਬਰ, 3 ਮਹੀਨਿਆਂ ਦੇ ਵਿੱਚ ਜਿੰਨਾ ਪੈਸਾ ਬਾਹਰੋਂ ਲੱਗਿਆ ਭਾਰਤ ਦੇ ਵਿੱਚ ਤੇ ਜਿੰਨਾ ਭਾਰਤ ਦੇ ਵਿੱਚੋਂ ਬਾਹਰ ਗਿਆ, ਉਹ ਬਾਹਰ ਜਾਣ ਵਾਲਾ ਵੱਧ ਹੈ। ਇਹਨਾਂ ਤਿੰਨੇ ਮਹੀਨਿਆਂ ਦੇ ਵਿੱਚ ਤਕਰੀਬਨ 4 ਅਰਬ ਡਾਲਰ ਜਿਹੜੀ FDI ਹੈ ਉਹ ਬਾਹਰ ਗਈ ਦੇਸ਼ ਤੋਂ। ਦੇਸ਼ ਦੇ ਅੰਦਰ ਜਿਹੜੀ ਆਈ ਤੇ ਬਾਹਰ ਗਈ, ਕੁੱਲ ਮਿਲਾ ਕੇ ਵੱਧ ਬਾਹਰ ਚਲੀ ਗਈ। ਜਿਹੜੀ ਨੈਟ ਜਿਹੜੀ FDI outflow ਕਰ ਗਈ, ਬਾਹਰ ਚਲੀ ਗਈ, ਦੇਸ਼ ਤੋਂ ਨਿਕਲ ਗਈ। ਸੋ ਉਹਦੀ ਬ੍ਰੇਕਅਪ ਵੀ ਦਿੱਤੀ ਹੈ ਇੰਡੀਅਨ ਐਕਸਪ੍ਰੈਸ ਨੇ ਵੀ ਉਹ ਜਿਹੜੀ ਹੈ ਸਤੰਬਰ ਦੇ ਵਿੱਚ 1.66 ਅਰਬ ਡਾਲਰ, ਅਕਤੂਬਰ ਦੇ ਵਿੱਚ 1.67 ਅਰਬ ਡਾਲਰ ਤੇ ਜਿਹੜਾ ਨਵੰਬਰ ਹੈ ਉਸ ਦੇ ਵਿੱਚ ਵੀ ਉਹ ਜਿਹੜੀ ਹੈ ਉਹ ਵੀ ਇਸ ਤਰ੍ਹਾਂ, ਤੇ ਕੁੱਲ ਮਿਲਾ ਕੇ ਜਿਹੜੀ ਹੈ ਟੋਟਲ 446 ਮਿਲੀਅਨ ਡਾਲਰ ਨਵੰਬਰ ਦੇ ਵਿੱਚ, ਤੇ ਕੁੱਲ ਮਿਲਾ ਕੇ 4 ਅਰਬ ਡਾਲਰ ਦੇ ਨੇੜੇ ਤੇੜੇ ਰੁਪਈਆ ਵਾਪਸ ਬਾਹਰ ਚਲਿਆ ਗਿਆ ਦੇਸ਼ ਤੋਂ। ਹੁਣ ਦੇਖ ਲਓ ਵੀ ਕੇਂਦਰ ਸਰਕਾਰ ਦੀਆਂ ਨੀਤੀਆਂ ਕੀ ਨੇ। 2025 ਦੇ ਵਿੱਚ ਕੁੱਲ ਮਿਲਾ ਕੇ ਜਿਹੜਾ ਸਾਰਾ ਸਾਲ ਲੰਘ ਗਿਆ, ਉਸ ਦੇ ਵਿੱਚ ਜਿਹੜੀ FDI ਦੇਸ਼ ਦੇ ਵਿੱਚ ਆਈ ਤੇ ਦੇਸ਼ ਦੇ ਵਿੱਚੋਂ ਬਾਹਰ ਗਈ, ਆਉਣ ਨਾਲੋਂ ਵੱਧ ਬਾਹਰ ਚਲੀ ਗਈ। ਕੁੱਲ ਮਿਲਾ ਕੇ 18.91, ਜਾਣੀ 19 ਅਰਬ ਡਾਲਰ ਜਿਹੜਾ ਹੀ ਹੈ ਉਹ ਬਾਹਰ ਪੈਸਾ ਚਲਾ ਗਿਆ। ਸੋ ਹੁਣ ਇੱਥੋਂ ਤੁਹਾਨੂੰ ਅੰਦਾਜ਼ਾ ਲੱਗਣਾ ਚਾਹੀਦਾ ਵੀ ਸਾਡੇ ਦੇਸ਼ ਦੀ ਨੀਤੀ ਕਿੱਧਰ ਨੂੰ ਹੈ। ਇਹਦੇ ਨਾਲ ਦੀ ਨਾਲ ਇਹ ਲੱਗਦੀ ਗੱਲ ਆਪਾਂ ਹੋਰ ਕਰ ਲਈਏ ਤੁਹਾਡੇ ਨਾਲ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪਿੱਛੇ ਜਿਹੜਾ ਕੇਂਦਰ ਸਰਕਾਰ ਨੇ 17,625 ਦਰਖਤ ਕੱਟੇ ਸੀ ਚਾਰ ਧਾਮ ਬਣਾਉਣ ਲਈ ਉੱਤਰਾਖੰਡ ਦੇ ਵਿੱਚ ਗੰਗੋਤਰੀ ਤੇ ਯਮਨੋਤਰੀ ਦੇ ਨਾਲ, ਉਹਨਾਂ ਦੀ ਜਿਹੜੀ ਹੈ ਸੂਓ ਮੋਟੋ ਨੋਟਿਸ ਲਿਆ ਸੀ। ਉਹਦੇ ਜਵਾਬ ਦੇ ਵਿੱਚ ਕੱਲ੍ਹ ਕੇਂਦਰ ਸਰਕਾਰ ਨੇ ਦਿੱਤਾ ਵੀ ਅਸੀਂ ਇੰਨੇ ਦਰਖਤ ਕੱਟੇ ਆ, ਉਹਦੇ 'ਚ ਦੱਸਿਆ ਵੀ ਫਲਾਣੇ ਤੋਂ ਫਲਾਣੀ ਥਾਂ ਤੱਕ ਇੰਨੇ ਹਜ਼ਾਰ, ਇੱਥੋਂ ਇੱਥੇ ਤੱਕ ਇੰਨੇ ਹਜ਼ਾਰ ਵਗੈਰਾ। ਉਹ ਡਿਟੇਲ ਕੁੱਲ ਮਿਲਾ ਕੇ 17,625 ਦਰਖਤ ਜਿਹੜੇ ਆ ਉਹ ਕਤਲ ਕਰ ਦਿੱਤੇ ਗਏ। ਤੇ ਇਸ ਤਰ੍ਹਾਂ ਨਾਲ ਇਹ ਜਿਹੜੀ ਤਬਾਹੀ ਆਈ ਪਿੱਛੇ ਅਕਤੂਬਰ ਅਗਸਤ 2025 ਦੇ ਵਿੱਚ ਉੱਤਰਾਖੰਡ ਦੇ ਵਿੱਚ, ਸਭ ਨੇ ਆਪਾਂ ਨੇ ਦੇਖੀਆਂ ਨੇ, ਬੜੀਆਂ ਦੁਖਦਾਈ ਵੀਡੀਓਜ਼ ਆਪਾਂ ਨੂੰ ਦੇਖਣੀਆਂ ਪਈਆਂ ਨੇ। ਤੇ ਉਦੋਂ ਇਹ NGT ਨੇ ਇਹਦਾ ਨੋਟਿਸ ਲਿਆ ਸੀ। ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਹੋਰ ਲੋਕ ਨੇ, BJP ਦੇ ਪ੍ਰਧਾਨ ਰਹੇ, ਤੀਜੇ ਪ੍ਰਧਾਨ ਜਦੋਂ BJP ਬਣੀ ਹੈ, ਉਸ ਤੋਂ ਬਾਅਦ ਪਹਿਲਾਂ ਵਾਜਪਾਈ, ਫਿਰ ਅਡਵਾਣੀ ਸਾਹਿਬ, ਫਿਰ ਤੀਜੇ ਪ੍ਰਧਾਨ ਮੰਤਰੀ ਸੀਗੇ ਮੁਰਲੀ ਮਨੋਹਰ ਜੋਸ਼ੀ ਜੀ। ਮੁਰਲੀ ਮਨੋਹਰ ਜੋਸ਼ੀ ਜੀ ਨੇ ਕੇਂਦਰ ਸਰਕਾਰ ਦੀ ਇਸ ਗੱਲ ਤੇ ਬਹੁਤ ਨੁਕਤਾਚੀਨੀ ਕੀਤੀ ਸੀ ਵੀ ਇਹ ਪਹਾੜਾਂ ਦੀ ਪਹਿਲਾਂ ਹੀ ਹਾਲਤ ਮਾੜੀ ਹੈ ਤੇ ਇੱਥੋਂ ਦਰਖਤ ਵੱਢੇ ਜਾ ਰਹੇ ਹੈ, ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਆ ਉਹ ਰੋਕੇ ਜਾਣੇ ਚਾਹੀਦੇ ਹੈ ਤੇ ਇਹਨਾਂ ਤੇ ਦੁਬਾਰਾ ਤੋਂ ਗੌਰ ਕਰਨੀ ਚਾਹੀਦੀ ਹੈ।
ਇੱਕ ਸਾਬਕਾ ਮੰਤਰੀ ਰਹੇ ਹੈ, ਕੇਂਦਰੀ ਮੰਤਰੀ ਕਰਨ ਸਿੰਘ ਜੀ, ਉਹਨਾਂ ਨੇ ਵੀ ਇਸ ਦੇ ਉੱਤੇ ਚਿੰਤਾ ਪ੍ਰਗਟ ਕੀਤੀ ਸੀ। ਅਸੀਂ ਤਾਂ ਖੈਰ ਚਿੰਤਾ ਪ੍ਰਗਟ ਕਰਦੇ ਹੀ ਹਾਂ, ਪਰ ਜੇ ਉਹਨਾਂ ਦੀ ਨਹੀਂ ਸੁਣੀ ਤਾਂ ਮੋਦੀ ਜੀ ਤਾਂ ਕਿਸੇ ਦੀ ਸੁਣਦੇ ਨਹੀਂ, ਉਹ ਤਾਂ ਮਨ ਦੀ ਗੱਲ ਆਪਦੀ ਸੁਣਾਉਂਦੇ ਹੈ। ਲੋਕਾਂ ਦੀ ਜੇ ਸੁਣ ਲੈਣ ਤਾਂ ਫਿਰ ਆਹ ਜਿਹੜੀਆਂ ਘਟਨਾਵਾਂ ਦੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਸ਼ਾਇਦ ਨਾ ਵਾਪਰਨ, ਕਿਉਂਕਿ ਆਪਣਾ ਇੱਕ ਪਾਸਾ ਹੀ ਦੇਖ ਰਹੇ ਹੈ ਮੋਦੀ ਸਾਹਿਬ। ਤੇ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਇੱਕ ਜਿਹੜੇ ਅੱਡ ਅੱਡ ਚੈਨਲ ਬਣੇ ਹੋਏ ਆ, ਇਹਨਾਂ ਨੇ ਆਪਦੇ ਉੱਤੇ ਕੁਛ ਥੋੜ੍ਹਾ ਰੋਕ ਰੁਕਾਵਟਾਂ ਲਾਉਣ ਲਈ ਇੱਕ ਸੰਸਥਾ ਬਣਾਈ ਹੋਈ ਹੈ। ਉਹ ਸੰਸਥਾ ਦਾ ਨਾਂ ਹੈ News Broadcasting and Digital Standard Authority, NBDSA। NBDSA ਇਹਨਾਂ ਚੈਨਲਾਂ ਦੀ ਆਪ ਹੀ ਬਣਾਈ ਹੋਈ ਸੀ ਪਹਿਲਾਂ ਹੀ, ਤੇ ਉਹਦਾ ਜਿਹੜੇ ਚੇਅਰਮੈਨ ਨੇ ਉਹ ਜਸਟਿਸ AK Sikri ਨੇ, ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਨੇ, ਹੋਰ ਵੀ ਉਹਦੇ 'ਚ ਮੈਂਬਰ ਨੇ ਤੇ ਮੀਡੀਆ ਹਾਊਸ ਦੇ ਵੀ ਬੰਦੇ ਹੈਗੇ ਆ। ਉਸ ਨੇ ਜਿਹੜਾ ਪਿਛਲੇ ਸਾਲ ਦੇ ਵਿੱਚ 2023 ਤੋਂ ਲੈ ਕੇ 25 ਤੱਕ ਦੇ 3 ਸਾਲਾਂ ਦੇ ਵਿੱਚ ਉਹਦੇ ਕੋਲ ਮੀਡੀਆ ਦੇ ਵੱਲੋਂ ਜਿਹੜੀ ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਆ, 54 ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ। ਉਹਨਾਂ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਦੇ ਉੱਤੇ ਜਿਹੜੇ ਉਹਨਾਂ ਨੂੰ ਨੋਟਿਸ ਜਾਰੀ ਹੋਏ ਆ ਚੈਨਲਾਂ ਨੂੰ, ਉਹਨਾਂ ਦੇ ਉੱਤੇ ਆਰਡਰ ਪਾਸ ਕੀਤੇ ਆ ਜਿਹੜੇ ਉਸ ਨੇ, ਉਹ 43 ਆਰਡਰ ਉਹਨਾਂ ਦੇ ਖਿਲਾਫ ਜਿਹੜੇ ਹੈ ਵੀ ਉਹਨਾਂ ਨੂੰ ਜੁਰਮਾਨੇ ਹੋਏ ਹੈ। ਤੇ ਇਸੇ ਤਰ੍ਹਾਂ ਨਾਲ ਕਮਿਊਨਲ ਜਿਹੜਾ ਕੰਟੈਂਟ ਹੈ ਹਿੰਦੂ ਮੁਸਲਮਾਨ ਵਾਲਾ, ਬਿਨਾਂ ਗੱਲ ਤੋਂ ਘੜੀਸ ਲੈਣਾ ਵੀ ਕੋਈ ਵੀ ਗੱਲ ਹੋਵੇ ਮੂਹਰੇ ਜਿਹੜਾ ਜਿਹਾਦ ਜਾਂ ਅੱਗੇ ਜਿਹਾਦ ਜਾਂ ਪਿੱਛੇ ਜਿਹਾਦ ਲਾ ਕੇ ਉਹਨੂੰ ਕਮਿਊਨਲਾਈਜ਼ ਕਰਦੇ ਆ, ਗੱਲ ਸਿੰਪਲ ਹੁੰਦੀ ਹੈ। ਉਹ 39 ਕੇਸ ਨੇ ਤੇ ਜਿਹੜੇ ਗੈਰ ਕਮਿਊਨਲ ਨੇ ਉਹ 15 ਆਰਡਰ ਉਹਨਾਂ ਦੇ ਖਿਲਾਫ ਪਾਸ ਹੋਏ ਹੋਏ ਹੈ। ਤੇ ਇਸੇ ਤਰ੍ਹਾਂ ਨਾਲ ਜਿਹੜਾ ਵੀ ਉਹ ਤੁਸੀਂ ਆਹ ਜਿਹੜਾ ਪ੍ਰਸਾਰਣ ਕੀਤਾ ਇਹਨੂੰ ਉਤਾਰੋ, ਅੱਗੇ ਵਾਸਤੇ ਨਾ ਕੋਈ ਦੇਖੇ, ਇਹਨੂੰ ਰਿਮੂਵ ਕਰਨ ਦੇ 37 ਆਰਡਰ ਪਾਸ ਹੋਏ ਹੋਏ ਹੈ। ਜਿਹੜੇ ਜੁਰਮਾਨੇ ਆ ਉਹ 6 ਆਰਡਰ ਪਾਸ ਹੋਏ ਹੋਏ ਹੈ। ਇਸ ਤਰ੍ਹਾਂ ਸਿਰਫ ਜੁਰਮਾਨੇ ਉਹਨਾਂ ਨੇ ਥੋੜ੍ਹੇ ਕੀਤੇ ਆ, ਸਿਰਫ 3.2 ਲੱਖ ਹੀ ਕੀਤੇ ਹੈ, ਉਹ ਵੱਡੇ ਹੋਣੇ ਚਾਹੀਦੇ ਸੀ ਜਾਂ ਇਹਨਾਂ ਨੂੰ ਸਜ਼ਾਵਾਂ ਵੀ ਹੋਣੀਆਂ ਚਾਹੀਦੀਆਂ ਨੇ। ਇਹ ਉਹਨਾਂ ਦੀ ਆਪਦੀ ਸੰਸਥਾ ਹੈ ਤੇ ਉਹਦੇ ਵਿੱਚ ਵੀ ਇਹ ਸਾਰਾ ਗੋਦੀ ਮੀਡੀਆ ਆਪਣੀਆਂ ਇਹਨਾਂ ਗੱਲਾਂ ਤੋਂ ਕਦੇ ਟਲਦਾ ਨਹੀਂਗਾ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਵੀ ਅੱਜ ਕੱਲ੍ਹ ਜਿਹੜੀ ਰਾਜਨੀਤੀ ਹੈ ਉਹ ਕਿੰਨੀ ਇੱਕ ਕਿਸਮ ਦੀ ਨਿੱਜੀ ਗੱਲਾਂ ਹੋ ਗਈਆਂ, ਕੋਈ ਸਿਧਾਂਤ, ਕੋਈ ਅਸੂਲ, ਕੋਈ ਪਾਰਟੀ ਪ੍ਰੋਗਰਾਮ, ਇਹਦਾ ਬਹੁਤ ਬੁਰਾ ਹਾਲ ਹੋ ਗਿਆ। ਮਹਾਰਾਸ਼ਟਰ ਦੀਆਂ ਜਿਹੜੀਆਂ ਚੋਣਾਂ ਇਸ ਟਾਈਮ ਮਿਊਨਿਸਪਲ ਕੌਂਸਲਾਂ ਦੀਆਂ, ਕਾਰਪੋਰੇਸ਼ਨਾਂ ਦੀਆਂ, ਬੰਬੇ ਕਾਰਪੋਰੇਸ਼ਨ ਦੀ, ਇਹ ਚੋਣਾਂ ਇਸ ਦਾ ਵੱਡੀ ਵੱਡੀ ਉਦਾਹਰਨ ਹੈ। ਪਹਿਲਾਂ ਵੀ ਤੁਹਾਡੇ ਨਾਲ ਇੱਕ ਦਿਨ ਸਾਂਝੀ ਕੀਤੀ ਸੀ ਕਿ ਜਿਹੜੇ ਉੱਥੇ ਦੋ ਵੱਡੇ ਗੱਠਜੋੜ ਨੇ, ਮਹਾਯੁਤੀ ਤੇ MVA, ਉਹਦੇ ਜਿਹੜੇ ਘਟਕ ਦਲ ਨੇ ਉਹ ਤਾਂ ਆਪਣੇ ਆਪ 'ਚ ਅੱਡ ਹੋ ਕੇ ਇੱਕ ਦੂਜੇ ਦੇ ਵਿਰੁੱਧ ਚੋਣਾਂ ਲੜੀਆਂ, ਉਹ ਤਾਂ ਹੈ ਹੀ ਹੈ। ਤੇ ਜਿਹੜੀ BJP ਦਾ ਹੈਗਾ ਮਹਾਯੁਤੀ ਬਣੀ ਹੋਈ, ਉਹਦੀ ਵੀ ਜਿਹੜੇ ਅਜੀਤ ਪਵਾਰ ਵਾਲੀ NCP ਹੈ ਉਹ ਵੱਖ ਹੋ ਕੇ ਆਪਦੇ ਚਾਚੇ ਦੇ ਨਾਲ ਰਲ ਕੇ ਇਕੱਠੀਆਂ ਚੋਣਾਂ ਉਹਨਾਂ ਨੇ ਲੜੀਆਂ।
ਸ਼ਰਦ ਪਵਾਰ ਦੇ ਨਾਲ। ਜਿਹੜੀਆਂ ਸੈਨਾਵਾਂ ਨੇ ਦੋ, ਸ਼ਿੰਦੇ ਸੈਨਾ ਤੇ ਦੂਜੀ ਊਧਵ ਠਾਕਰੇ ਵਾਲੀ, ਉਹ ਵੀ ਅੱਡ ਅੱਡ ਵੀ ਲੜੀਆਂ ਤੇ ਊਧਵ ਸੈਨਾ ਤੇ ਦੂਜੀ ਜਿਹੜੀ MNS ਹੈ, ਉਹ ਚਾਚੇ ਤਾਏ ਦੇ ਪੁੱਤ ਨੇ ਉਹ ਵੀ ਜਿਹੜੇ ਊਧਵ ਤੇ ਜਿਹੜਾ ਹੈਗਾ ਰਾਜ ਠਾਕਰੇ, ਉਹਨਾਂ ਨੇ ਇਕੱਠੇ ਹੋ ਕੇ ਵੀ ਚੋਣਾਂ ਲੜੀਆਂ। ਪਰ ਹੁਣ ਉੱਥੇ ਦੀ ਇੱਕ ਹੋਰ ਕਾਰਪੋਰੇਸ਼ਨ ਹੈ, ਉਸ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਹੈ ਉਹਦੇ ਵਿੱਚ ਜਿਹੜੀ ਸ਼ਿੰਦੇ ਸੈਨਾ ਹੈ ਉਹ 53 ਸੀਟਾਂ ਲੈ ਗਈ, BJP ਨੂੰ ਮਿਲੀਆਂ 50। ਉਹ ਕਹਿੰਦੇ ਮੇਅਰ ਅਸੀਂ ਬਣਾਉਣਾ ਹੁਣ। ਉਹਦੇ ਲਈ BJP ਤੇ ਉਹਦੇ ਨਾਲ ਉਹਦੀ ਟਸਲ ਹੈ। ਉਸ ਟਸਲ ਦੇ ਵਿੱਚ ਸ਼ਿੰਦੇ ਜਿਹੜਾ ਰਾਜ ਠਾਕਰੇ ਹੈ, ਉਹ ਆਪਦੇ ਉਹ ਭਰਾ ਵਾਲੀ ਸੈਨਾ ਨੂੰ ਛੱਡ ਕੇ ਕਹਿੰਦਾ ਮੈਂ ਇਹਨਾਂ ਦੀ ਮਦਦ ਕਰੂੰਗਾ, ਨਾਲ ਉਹ ਦੂਜੇ ਊਧਵ ਸੈਨਾ ਵਾਲੇ ਬੰਦੇ ਵੀ ਨਿਕਲ ਕੇ ਆਉਣਗੇ। ਜਾਣੀ ਕਿਤੇ ਪਾਸੇ ਕੋਈ ਅਸੂਲ ਹੈ ਹੀ ਨਹੀਂ, ਕੋਈ ਵੀ ਪਾਰਟੀ ਕਿਸੇ ਦੇ ਨਾਲ ਵੀ ਕਿਤੇ ਵੀ ਥਾਂ ਤੇ ਮਿਲ ਸਕਦੀ ਹੈ। ਸੋ ਇਹ ਸਭ ਤੋਂ ਮਾੜੀ ਪਿਕਚਰ ਹੈਗੀ ਭਾਰਤ ਦੇ ਵਿੱਚ, ਜਿਹੜੀ ਦੱਸਦੀ ਹੈ ਕਿ ਰਾਜਨੀਤਿਕ ਪਾਰਟੀਆਂ ਦੇ ਨਾਂ ਜਿਹੜੇ ਮਰਜ਼ੀ ਹੋ ਜਾਣ, ਉਹ ਰਲ ਗੱਡ ਨੇ, ਨਿੱਜੀ ਫਾਇਦੇ ਨਿੱਜੀ ਗੱਲਾਂ ਦੇਖ ਰਹੀਆਂ ਨੇ। ਸੋ ਇਹਦੇ ਵਿੱਚ ਜਿਹੜੀਆਂ ਖੱਬੀਆਂ ਧਿਰਾਂ ਨੇ, ਚਾਹੇ ਉਹਨਾਂ ਦੀ ਆਵਾਜ਼ ਘੱਟ ਹੈ, ਘੱਟੋ ਘੱਟ ਉਹ ਕੋਸ਼ਿਸ਼ ਕਰਦੀਆਂ ਨੇ ਵੀ ਕੋਈ ਜੇ ਕਿਸੇ ਨਾਲ ਸਮਝੌਤਾ ਹੋਵੇ ਵੀ ਜਾਂ ਨਾ ਵੀ ਹੋਵੇ ਤਾਂ ਉਹਦੇ 'ਚ ਕੋਈ ਅਸੂਲ ਹੋਣ ਵੀ ਆਹ ਗੱਲਾਂ ਨੇ, ਇਦੂੰ ਗਾਹਾਂ ਅਸੀਂ ਨਹੀਂ ਜਾਂਦੇ ਜਾਂ ਇਦੂੰ ਉਰਾਂ ਨਹੀਂ ਅਸੀਂ ਰਹਿੰਦੇ ਵਗੈਰਾ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਬਹੁਤ ਦਿਨਾਂ ਦਾ ਰੌਲਾ ਪਾ ਰਿਹਾ ਸੀ ਵੀ ਗ੍ਰੀਨਲੈਂਡ ਤਾਂ ਮੈਨੂੰ ਲੈਣਾ ਹੀ ਲੈਣਾ, ਜਿਵੇਂ ਜਵਾਕ ਹਿੰਡ ਫੜ ਜਾਂਦਾ ਕੋਈ ਵੀ, ਮੈਂ ਤਾਂ ਕੁਲਫੀ ਲਊਂਗਾ ਹੀ ਲਊਂਗਾ, ਇਹ ਤਾਂ ਮੇਰਾ ਤਾਂ ਜੀ ਕਰ ਪਿਆ। ਤੇ ਜਿਹੜਾ ਸਵਿਟਜ਼ਰਲੈਂਡ ਦੇ ਵਿੱਚ ਦਾਵੋਸ ਇੱਕ ਥਾਂ ਹੈਗੀ ਹੈ, ਉੱਥੇ ਵਰਲਡ ਇਕਨੋਮਿਕ ਫੋਰਮ, ਸੰਸਾਰ ਆਰਥਿਕ ਫੋਰਮ ਦੀ ਮੀਟਿੰਗ ਚੱਲੀ ਤੇ ਉਸ ਮੀਟਿੰਗ ਦੇ ਵਿੱਚ ਪਹਿਲਾਂ ਪਰਸੋਂ ਬੜੇ ਵੱਡੇ ਲੀਡਰਾਂ ਨੇ ਭਾਸ਼ਣ ਦਿੱਤੇ, ਟਰੰਪ ਦੇ ਵਿਰੁੱਧ ਵੀ ਤੇ ਅਮਰੀਕਾ ਦੇ ਵਿਰੁੱਧ ਵੀ ਦਿੱਤੇ, ਤੇ ਉਸ ਦੇ ਵਿੱਚ ਕੱਲ੍ਹ ਟਰੰਪ ਵੀ ਬੋਲਿਆ ਤੇ ਉਹ ਉਸ ਸਾਰੀ ਮੀਟਿੰਗ ਨੂੰ ਲੁੱਟ ਕੇ ਲੈ ਗਿਆ ਜਿਹੜਾ ਹੈਗਾ ਕੈਨੇਡਾ ਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ। ਮਾਰਕ ਕਾਰਨੀ ਨੇ ਕਿਹਾ ਵੀ ਜੇ ਅਸੀਂ ਇਕੱਠੇ ਮੇਜ਼ ਦੇ ਉੱਤੇ ਬੈਠ ਕੇ ਗੱਲ ਨਹੀਂ ਕਰਾਂਗੇ, ਆਪਣੇ ਇਕੱਠੇ ਨਾ ਹੋਵਾਂਗੇ, ਤਾਂ ਸਾਰੇ ਜਣੇ ਅਸੀਂ ਕਿਸੇ ਦਾ ਖਾਜਾ ਬਣਾਂਗੇ ਮੇਜ਼ ਦੇ ਉੱਤੇ, ਮੇਜ਼ ਦੇ ਉੱਤੇ ਖਾਜਾ ਬਣ ਜਾਂਗੇ ਆਪਾਂ, we shall be on the menu, ਤੇ ਇਸ ਕਰਕੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਤੇ ਟਰੰਪ ਪਹਿਲਾਂ ਦਬਕੇ ਉਹਨੇ ਮਾਰੇ, ਉਹਨੇ ਬਹੁਤ ਸਾਰੇ ਮੁਲਕਾਂ ਨੂੰ, ਫਰਾਂਸ ਨੂੰ, ਕੈਨੇਡਾ ਨੂੰ ਤੇ ਸਵਿਟਜ਼ਰਲੈਂਡ ਨੂੰ, ਡੈਨਮਾਰਕ ਨੂੰ, ਇਹਨਾਂ ਨੂੰ ਪੂਰਾ ਕੋਸਿਆ ਆਪਣੇ ਭਾਸ਼ਣ ਦੇ ਵਿੱਚ। ਅਖੀਰ ਦੇ ਉੱਤੇ ਜਿਹੜਾ ਉਹਦੀ ਜਿੱਦ ਫੜੀ ਹੋਈ ਸੀ ਮੈਂ ਤਾਂ ਇਹ ਲੈ ਕੇ ਹੀ ਜਾਣਾ ਹੈ, ਫਿਰ ਉਹ ਜਿਹੜਾ ਨਾਟੋ ਦੇ ਮੁਖੀ ਨਾਲ ਮੀਟਿੰਗ ਕਰਦਾ ਤੇ ਬਾਅਦ ਚ ਕਹਿੰਦਾ ਵੀ ਨਹੀਂ, ਹਾਲ ਦੀ ਘੜੀ ਇਹਨੂੰ ਗੱਲਬਾਤ ਰਾਹੀਂ ਨਜਿੱਠਾਂਗੇ ਮਸਲੇ ਨੂੰ। ਜਾਣੀ ਜੇ ਉਹ ਨਾ ਬੋਲਦੇ, ਨਾ ਥੋੜ੍ਹਾ ਇਕੱਠੇ ਹੁੰਦੇ, ਤਾਂ ਟਰੰਪ ਦੇ ਉਹੀ ਦਬਕੇ ਚੱਲਣੇ ਸੀ। ਉਹ ਦਬਕਿਆਂ ਤੋਂ ਬਾਅਦ ਅਖੀਰ ਤੇ ਉਹ ਦੱਬ ਕੇ ਆਇਆ, ਆਪਣੇ ਆਪ ਨੂੰ ਪਿਛਾਂਹ ਮੋੜ ਕੇ ਆਇਆ। ਹਾਲ ਦੀ ਘੜੀ ਉਹਨੂੰ ਪਿਛਾਂਹਾਂ ਪੱਕਾ ਨਾ ਮੰਨ ਲਈਏ, ਇਹ ਲੜਾਈ ਅਜੇ ਚੱਲਣੀ ਹੈ। ਅੰਤਰ ਇੰਪੀਰੀਅਲਿਸਟ ਇਹਨੂੰ ਕੰਟਰਾਡਿਕਸ਼ਨ ਕਹਿੰਦੇ ਹਾਂ ਅਸੀਂ, ਸਾਮਰਾਜੀਆਂ ਦੀ ਆਪਸ ਦੇ ਵਿੱਚ ਜਿਹੜੀ ਵਿਰੋਧਤਾਈ ਹੈ। ਇਹ ਵਿਰੋਧਤਾਈ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਇੰਟਰਸਟ ਨੇਗੇ ਕੈਪੀਟਲਿਸਟਾਂ ਦੇ, ਉਹ ਹਜੇ ਹੋਰ ਤਿੱਖੀ ਹੋਣੀ ਹੈ। ਤੇ ਸਾਡਾ ਭਾਰਤ ਹੈ ਜਿਹੜਾ, ਉਹ ਤਾਂ ਆਪਣੇ ਆਪ 'ਚ ਵਿਸ਼ਵ ਗੁਰੂ ਹੈ। ਉਹ ਕਿਸੇ ਥਾਂ ਤੇ ਕੁਝ ਕਹੇ ਚਾਹੇ ਨਾ ਕਹੇ, ਉਹਨੇ ਨਾ ਕਹਿਣਾ ਸੀ ਤੇ ਨਾ ਕਿਹਾ ਵੀ ਆਪਾਂ ਤਾਂ ਚੰਗੇ ਬਣ ਕੇ ਰਹੋ, ਨਾ ਟਰੰਪ ਨੂੰ ਕੁਝ ਕਹਿਣਾ ਤੇ ਨਾ ਦੂਜਿਆਂ ਨੂੰ ਕੁਝ ਕਹਿਣਾ, ਨਾ ਮੈਂ ਵੈਂਜੂਏਲਾ ਦੇ ਉੱਤੇ ਬੋਲਣਾ, ਨਾ ਮੈਂ ਕਿਸੇ ਹੋਰ ਤੇ ਬੋਲਣਾ। ਆਪਾਂ ਤਾਂ ਆਪਣੇ ਘਰ 'ਚ ਹੀ ਵਿਸ਼ਵ ਗੁਰੂ ਹਾਂ ਤੇ ਇਹ ਵਿਸ਼ਵ ਗੁਰੂ ਜਿਹੜੀ ਹੈ, ਇਹਦਾ ਇਸ ਤਰ੍ਹਾਂ ਹੀ ਚੱਲਣੀ ਹੈ। ਅੱਜ ਦੀ ਗੱਲ 'ਚ ਇੱਦਾਂ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।